ਸ਼ੀਸ਼ਾ ਦੱਸ ਦਿੰਦੀ।
ਗਿਆਰਾਂ ਵਜੇ ਦੋਰੇ ਨੂੰ ਫੋਨ ਗਿਆ, ਸਾਨੂੰ ਹੋਇਆ ਸਾਢੇ ਬਾਰਾਂ ਵਜੇ।
ਕਹਿੰਦੀ, ਭੈਣ ਜੀ, ਆ ਵੇਖੋ ਕੀ ਕੀਤਾ ਰੋਜ਼ਾਂ ਨੇ। ਮੈਂ ਘਰ ਆ ਜਾਂਦੀ।
ਦੋਰੇ ਦੋਰੇ ਦੀ ਕੁੜੀ ਲੱਗਦੀ ਸੀ ਦੋਰੇ ਤੈਨੂੰ ਮੈਂ ਅੱਜ ਦੱਸਦਾ, ਦੋਰੇ ਨੂੰ ਬਚਾ ਲਓ, ਦੇ ਵਿੱਚੋਂ ਗੋਲੀਆਂ ਕੱਢਦੀਆਂ ਨੇ।
ਢਾਈ
ਉਹ ਉਹ ਗਿਆ ਸਮਝੋ।
ਵੇਖੀ ਬੰਦਾ ਕੀ।
ਚਲੋ।
ਗੋਲੀਆਂ ਕੱਢਣੀਆਂ ਨੇ। ਉਹਨੂੰ ਕਹਿ ਦੇ, ਮੈਂ ਉਹਨੂੰ ਕਹਿਤਾ ਸੀ ਫੋਨ ਲਾ ਕੇ, ਮੈਂ ਕਹਿਤਾ ਉਹਨੂੰ।
ਚਲੋ, ਤੁਸੀਂ ਜੋ ਮਰਜ਼ੀ ਕਰੋ ਯਾਰ।
ਜੇ ਨਾ ਮੁੜੇਗਾ।
ਇਹਨੂੰ ਵੀ ਭੇਜ ਨਾਲੇ ਇੰਡੀਆ, ਇਹਨੂੰ ਵੀ ਭੇਜ। ਦੋ ਦਿਨ ਵੀ ਕੱਢ ਗਿਆ ਦੱਸ ਕੇ, ਭੇਜ ਇਹਨੂੰ ਇੰਡੀਆ।
ਜਾਵੇ ਇੰਡੀਆ, ਪੈਰ ਤਾਂ ਸਾਡੇ। ਮੈਂ ਤੇ ਉਦੋਂ ਕਿਹਾ, ਟੀਟੂ ਵਾਲੀ ਨੂੰ ਕਿਹਾ, ਮੈਂ ਕਿਹਾ ਜੇ ਤੇ ਪਿਓ ਦਾ ਤੇ ਇੰਡੀਆ ਜਾਵੇ।
ਇਹ ਪੈਸੇ ਵਾਲੇ ਨੇ, ਪੈਸੇ ਨਾਲ ਜਿੱਤਦੇ ਪਏ ਨੇ, ਪੈਸੇ ਨਾਲ ਬਚਦੇ ਪਏ ਨੇ।
ਜਾਵੇ ਨਾ ਹੁਣ।
ਆਪਾਂ ਕੋਈ ਪੈਸਾ ਕਿਸੇ ਨੂੰ ਨਹੀਂ।
ਸ਼ੀਸ਼ਾ ਦੱਸ ਦਿੰਦੀ।
ਕੰਮ ਹੋਇਆ ਗਿਆਰਾਂ ਵਜੇ ਦੋਰੇ ਨੂੰ ਫੋਨ ਗਿਆ, ਸਾਨੂੰ ਹੋਇਆ ਸਾਢੇ ਬਾਰਾਂ ਵਜੇ।
ਕਹਿੰਦੀ, ਭੈਣ ਜੀ, ਆ ਵੇਖੋ ਕੀ ਕੀਤਾ ਰੋਜ਼ਾਂ ਨੇ। ਮੈਂ ਘਰ ਆ ਜਾਂਦੀ।
ਦੋਰੇ ਦੋਰੇ ਦੀ ਕੁੜੀ ਲੱਗਦੀ ਸੀ ਦੋਰੇ ਤੈਨੂੰ ਮੈਂ ਅੱਜ ਦੱਸਦਾ, ਦੋਰੇ ਨੂੰ ਬਚਾ ਲਓ, ਦੇ ਵਿੱਚੋਂ ਗੋਲੀਆਂ ਕੱਢਦੀਆਂ ਨੇ।
ਢਾਈ
ਉਹ ਉਹ ਗਿਆ ਸਮਝੋ।
ਵੇਖੀ ਬੰਦਾ ਕੀ।
ਚਲੋ।
ਗੋਲੀਆਂ ਕੱਢਣੀਆਂ ਨੇ। ਉਹਨੂੰ ਕਹਿ ਦੇ, ਮੈਂ ਉਹਨੂੰ ਕਹਿਤਾ ਸੀ ਫੋਨ ਲਾ ਕੇ, ਮੈਂ ਕਹਿਤਾ ਉਹਨੂੰ।
ਚਲੋ, ਤੁਸੀਂ ਜੋ ਮਰਜ਼ੀ ਕਰੋ ਯਾਰ।
ਜੇ ਨਾ ਮੁੜੇਗਾ।
ਇਹਨੂੰ ਵੀ ਭੇਜ ਨਾਲੇ ਇੰਡੀਆ, ਇਹਨੂੰ ਵੀ ਭੇਜ। ਦੋ ਦਿਨ ਵੀ ਕੱਢ ਗਿਆ ਦੱਸ ਕੇ, ਭੇਜ ਇਹਨੂੰ ਇੰਡੀਆ।
ਜਾਵੇ ਇੰਡੀਆ, ਪੈਰ ਤਾਂ ਸਾਡੇ। ਮੈਂ ਤੇ ਉਦੋਂ ਕਿਹਾ, ਟੀਟੂ ਵਾਲੀ ਨੂੰ ਕਿਹਾ, ਮੈਂ ਕਿਹਾ ਜੇ ਤੇ ਪਿਓ ਦਾ ਤੇ ਇੰਡੀਆ ਜਾਵੇ।
ਇਹ ਪੈਸੇ ਵਾਲੇ ਨੇ, ਪੈਸੇ ਨਾਲ ਜਿੱਤਦੇ ਪਏ ਨੇ, ਪੈਸੇ ਨਾਲ ਬਚਦੇ ਪਏ ਨੇ।
ਜਾਵੇ ਨਾ ਹੁਣ।
ਆਪਾਂ ਕੋਈ ਪੈਸਾ ਕਿਸੇ ਨੂੰ ਨਹੀਂ।